ਵਕਤ ਬੜਾ ਹੈ ਲੱਗਿਆ ਤੈਨੂੰ ਪਾਉਣੇ ਚ, ਤੈਨੂੰ ਇੱਕ ਪਲ ਵੀ ਨਹੀਂ ਲੱਗਣਾ ਸਭ ਗਵਾਉਣੇ ਚ। ਰਿਸ਼ਤਾ ਏ ਸਾਹਾਂ ਦੀ ਡੋਰ ਦਾ, ਤੋੜ ਨਾ ਪਲ ਵਿੱਚ ਜਾਵੀਂ ਹਾਏ। ਜੇ ਛੱਡ ਕੇ ਮੈਨੂੰ ਜਾਣਾ ਏ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਜੋ ਵੀ ਦੇਖ ਰਿਹਾ, ਕਮੈਂਟ ਹੈ ਕਿਸੇ ਦੇ ਨਹੀਂ ਕੋਈ ਆ ਰਹੇ। ਕਮੈਂਟਿੰਗ ਵਾਲਾ ਸੈਸ਼ਨ ਇਸ਼ੂ ਹੋ ਰਿਹਾ, so I don't know, maybe. ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਪੇਜ ਤੇ ਅੱਜ ਪਹਿਲੀ ਵਾਰੀ ਲਾਈਵ, ਸਿਰਫ ਪੰਜ ਛੇ ਮਿੰਟ ਹੀ ਹੋਣਾ, ਕਾਜ਼ ਬੈਟਰੀ ਫੋਨ ਦੀ ਲੋ ਹੋਈ ਪਈ ਹੈ ਬਹੁਤ ਜ਼ਿਆਦਾ, ਟਾਈਮ ਵੀ ਬਹੁਤ ਹੋ ਗਿਆ ਇੱਥੇ ਕੈਲੀਫੋਰਨੀਆ। ਤਿਆਰੀ ਸੌਣ ਦੀ ਹੈ ਬਸ। ਮੈਂ ਕਿਹਾ ਸੌਣ ਤੋਂ ਪਹਿਲਾਂ ਪਹਿਲਾਂ ਮਾੜਾ ਜਿਹਾ ਗੱਲਾਂ ਬਾਤਾਂ ਮਾੜੀਆਂ ਜਿਹੀਆਂ ਮਾਰ ਲਈਏ। ਕੀ ਹਾਲ ਚਾਲ ਆ ਸਾਰਿਆਂ ਦਾ? ਸੋ thank you, ਤੁਸੀਂ ਸਾਰੇ ਬੜਾ ਪਿਆਰ ਦੇ ਰਹੇ ਹੋ। ਮੈਂ ਤਾਂ ਬਸ ਉੱਦਾਂ ਹੀ ਬਾਈ ਦਾ ਫੈਨ ਆ, ਬਾਈ ਹੁਣਾਂ ਕਰਕੇ ਵੀਡੀਓ ਪਾਈ ਸੀ ਵੀ ਬਾਈ ਹੁਣਾਂ ਤੱਕ ਪਹੁੰਚ ਜੂਗੀ ਵੀਡੀਓ। ਮੈਨੂੰ ਇੰਨਾ ਨਹੀਂ ਪਤਾ ਸੀ ਵੀ ਤੁਸੀਂ ਸਾਰੇ ਇੰਨਾ ਪਿਆਰ ਦਓਗੇ। Thank you so much ਤੁਹਾਡੇ ਸਾਰਿਆਂ ਦਾ। ਅਨਐਕਸਪੈਕਟਡ ਆ ਮੇਰੇ ਲਈ ਮਤਲਬ ਸੋਚਿਆ ਨਹੀਂ ਸੀ ਕਦੀ। ਸੋ ਜਲਦੀ ਬਸ ਨੈਕਸਟ ਵੀਕ ਮੇਰੀ ਗੀਤ ਦੀ ਫਾਈਨਲ ਡਬਿੰਗ ਹੋ ਜਾਣੀ ਆ। ਸੋ ਪ੍ਰੀਟੀ ਮੱਚ ਹੁਣ ਉਹਦੀ ਵੀ ਵੀਡੀਓ ਤੁਸੀਂ ਸ਼ਾਇਦ ਦੇਖੀ ਹੋਵੇ, ਜਾਨ, ਗੀਤ ਦਾ ਨਾਮ ਜਾਨ ਹੈ ਜੀ। ਦੋ ਬੋਲ ਤੁਹਾਡੇ ਨਾਲ ਸਾਂਝੇ ਕਰਦਾ ਉਹਦੇ। ਛੱਡਤੀ ਦੁਨੀਆ ਤੈਨੂੰ ਸਭ ਮੰਨਿਆ, ਤੂੰ ਇਸ਼ਕ ਮੇਰਾ ਤੈਨੂੰ ਰੱਬ ਮੰਨਿਆ। ਛੱਡਤੀ ਦੁਨੀਆ ਤੈਨੂੰ ਸਭ ਮੰਨਿਆ, ਤੂੰ ਇਸ਼ਕ ਮੇਰਾ ਤੈਨੂੰ ਰੱਬ ਮੰਨਿਆ। ਤੇਰੇ ਨਾਲ ਹੀ ਜੀਣਾ ਹੈ, ਤੇਰੇ ਨਾਲ ਹੀ ਮੈਂ ਮਰ ਜਾਣਾ ਹੈ। ਜੇ ਛੱਡ ਕੇ ਮੈਨੂੰ ਜਾਣਾ ਹੈ, ਮੇਰੀ ਜਾਨ ਵੀ ਕੱਢ ਲੈ ਜਾਵੀਂ ਹੈ। ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਨੂੰ ਕਮੈਂਟ ਨਹੀਂ ਤੁਹਾਡੇ ਪਤਾ ਲੱਗ ਰਹੇ ਕੌਣ ਕੀ ਕਹਿ ਰਿਹਾ ਕੌਣ ਕੀ ਨਹੀਂ, ਮੈਨੂੰ ਇਹ ਵੀ ਨਹੀਂ ਪਤਾ ਦੇਖ ਕੌਣ ਕੌਣ ਰਿਹਾ। ਇੰਨਾ ਕੁ ਪਤਾ ਵੀ ਪੰਦਰਾਂ ਜਣੇ ਦੇਖ ਰਹੇ ਆਪਾਂ ਨੂੰ। ਸੋ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ thank you ਇੰਨਾ ਪਿਆਰ ਦੇਣ ਲਈ। ਮੇਰੇ ਲਈ ਅਨਐਕਸਪੈਕਟਡ ਥਿੰਗਸ ਹੋਈਆਂ, ਉਸ ਵਾਹਿਗੁਰੂ ਨੇ ਵੀ ਹੈਲਪ ਕੀਤੀ ਆ, ਪਰ ਮੈਂ ਸ਼ੁਰੂ ਤੋਂ ਛੋਟੇ ਹੁੰਦੇ ਤੋਂ ਸਿਰਫ ਤੇ ਸਿਰਫ ਬਾਈ ਬੱਬੂ ਮਾਨ ਨੂੰ ਸੁਣਦਾ ਆ, ਸੋ ਉਹਨਾਂ ਨੂੰ ਹੀ ਜ਼ਿਆਦਾ ਗਾਉਂਦਾ ਆ। ਸੋ ਪ੍ਰੀਟੀ ਮੱਚ ਮੇਰਾ ਖਿਆਲ ਤਾਂ ਕਰਕੇ, ਪਰ ਮੈਨੂੰ ਪਤਾ ਕੁਛ ਲੋਕਾਂ ਨੂੰ ਇਹ ਪਸੰਦ ਨਹੀਂ ਹੈਗਾ ਵੀ ਮੈਂ ਉੱਦਾਂ ਗਾਉਣਾ, ਮੈਂ ਬਾਈ ਦਾ ਫੈਨ ਹੀ ਆ। ਸੋ ਉਹ ਗੱਲ ਹੁਣ ਵੱਖਰੀ ਆ ਕਿ ਮੈਨੂੰ ਜਾਣੀ ਕਿ ਤੁਸੀਂ ਪਿਆਰ ਜ਼ਿਆਦਾ ਦੇਤਾ। ਸੋ ਆਈ I guess ਕੁਛ ਲੋਕ ਲਾਈਕ ਕਰਦੇ ਆ, ਕੁਛ ਲੋਕ ਨਹੀਂ ਲਾਈਕ ਕਰਦੇ। ਸੋ ਫਿਰ ਵੀ ਮੈਂ thank you ਤੁਹਾਡੇ ਸਾਰਿਆਂ ਦਾ। You know ਮੈਂ ਜਿੰਨਾ ਵੀ ਕਹਾਂ ਉਨਾ ਘੱਟ ਆ। ਵੀਰੇ ਸੌਰੀ, ਮੈਨੂੰ ਨਾ ਐਕਚੁਅਲ 'ਚ ਮੈਨੂੰ ਲੱਗਦਾ ਕੋਈ ਪ੍ਰੋਬਲਮ ਆ ਪੇਜ 'ਚ, ਮੈਨੂੰ ਕਮੈਂਟ ਨਹੀਂ ਪੜ੍ਹ ਹੋ ਰਹੇ ਕਿਸੇ ਦੇ। ਸੋ ਰੀਅਲੀ ਸੌਰੀ ਜੇ ਤੁਹਾਨੂੰ ਲੱਗਦਾ ਹੋਊਗਾ ਵੀ ਮੈਨੂੰ ਮੈਨੂੰ ਐਕਚੁਅਲ 'ਚ ਇੱਥੇ ਸ਼ੋਅ ਨਹੀਂ ਹੋ ਰਹੇ। That's what I'm trying to do. ਮੈਂ ਤੁਹਾਡੇ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ, ਹੁਣ ਪਤਾ ਨਹੀਂ ਤੁਸੀਂ ਕੀ ਕਹਿ ਰਹੇ ਹੋਵੋਗੇ। ਸੋ I guess ਤੁਹਾਨੂੰ ਸ਼ੋਅ ਹੁੰਦੇ ਹੋਣੇ ਆ ਮੇਰਾ ਖਿਆਲ, ਪਰ ਮੈਨੂੰ ਇੰਨਾ ਹੀ ਪਤਾ ਲੱਗ ਰਿਹਾ ਕਿ ਮੈਨੂੰ ਸਿਰਫ ਉਹ ਉੱਪਰ ਲਾਈਵ ਦੇ ਨਾਲ ਅਠਾਰਾਂ ਜਾਣੇ ਦੇਖ ਰਹੇ ਆ, ਮੈਨੂੰ ਇੰਨਾ ਹੀ ਦਿਸ ਰਿਹਾ।
ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, thank you so much, thank you so so much. ਤਾਂ ਗੀਤ ਪ੍ਰੀਟੀ ਮੱਚ ਮੈਂ ਜੁਲਾਈ ਦੇ ਫਸਟ ਵੀਕ ਤੱਕ ਮੈਨੂੰ ਆਸ ਆ ਵੀ ਤੁਹਾਨੂੰ ਤੁਹਾਡੇ ਤੱਕ ਪਹੁੰਚਦਾ ਕਰ ਦੂੰਗਾ। ਜੇ ਤੁਹਾਨੂੰ ਚੰਗਾ ਲੱਗੂਗਾ ਠੀਕ ਆ, ਬਾਕੀ ਗਾਉਣਾ ਸ਼ੌਕ ਨੂੰ ਹੀ ਆ ਮੈਂ ਬਸ, ਤਾਂ ਤੁਸੀਂ ਪਿਆਰ ਦੇ ਤਾ ਬਸ, ਬਸ ਇਹੀ ਆ ਜਿਹਦਾ ਮੈਂ ਦੇਣ ਨਹੀਂ ਦੇ ਸਕਦਾ ਕਦੀ। Thank you ਤੁਹਾਡੇ ਸਾਰਿਆਂ ਦਾ। ਤੇ ਹੋਰ ਬਸ ਪ੍ਰੀਟੀ ਮੱਚ ਇਹੀ ਆ ਜੀ, ਹੋਰ ਹੁਣ ਕੀ ਗੱਲ ਕਰਾਂ, ਹੋਰ ਹੁਣ ਗੀਤ ਸੁਣਾ ਦਿੰਦਾ ਇੱਕ ਜਾਣ ਲੱਗਾ। ਕਮੈਂਟ ਨਹੀਂ, ਸੌਰੀ, ਤੁਹਾਡੇ ਨਹੀਂ ਆ ਰਹੇ ਮੈਨੂੰ ਕਿਸੇ ਦੇ, ਮੈਂ ਕੋਸ਼ਿਸ਼ ਕਰ ਰਿਹਾ ਫਿਗਰ ਆਊਟ ਕਰਨ ਦੀ।
ਲਾ ਲਾ ਰਾ ਲਾ ਲਾ ਰਾ ਲਾ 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 ਰਾ ਲਾ ਲਾ ਰਾ ਲਾ। ਕੋਲਿਆਂ ਦੀ ਅੱਗ ਉੱਤੋਂ ਆਂਦਰਾਂ ਦਾ ਜ਼ੈਕ ਵੇ, ਇੱਕ ਵਾਰੀ ਹਾੜਾ ਮੈਨੂੰ ਮੁੜ ਕੇ ਤਾਂ ਵੇਖ ਵੇ। ਵੇ ਕਿਹੜਾ ਤੂੰ ਬਲੋਚ ਚੰਦਰਾ, ਜਿਹੜਾ ਪਾ ਗਿਆ ਦਰਾਂ ਵਿੱਚ ਫੇਰਾ। ਹੱਥ ਚੋਂ ਪਰਾਤ ਛੁੱਟ ਗਈ, ਪਰਾਤ
ਛੁੱਟ ਗਈ, ਹੱਥ ਚੋਂ ਪਰਾਤ ਛੁੱਟ ਗਈ। ਬਾਈ ਹੁਣਾਂ ਦਾ ਮੇਰਾ ਬਹੁਤ ਫੇਵਰਟ, ਬਹੁਤ ਜ਼ਿਆਦਾ ਦਿਲ ਨੂੰ ਛੂਹਣ ਵਾਲਾ ਗੀਤ ਆ। ਤੇ ਇੱਕ ਜਿਹੜਾ ਬਿਲਕੁਲ ਨਵਾਂ ਇਸ ਟਾਈਮ ਚੱਲ ਰਿਹਾ,
ਹੁਸਨ ਈਰਾਨ ਦਾ ਫੈਸ਼ਨ ਮਿਲਾਨ ਦਾ, ਸੌਂਹ ਲੱਗੇ ਮੇਰੀ ਸਾਲੀ ਦੀ, ਗੀਤ ਹੈ ਬੱਬੂ ਮਾਨ ਦਾ। Why are you so gorgeous? Mm-hmm. Why are you so gorgeous? Mm-hmm.
ਸੋ ਅੱਜ ਲਈ ਇੰਨਾ ਹੀ ਬਹੁਤ ਆ। ਤੁਸੀਂ ਬੜਾ ਪਿਆਰ ਦੇ ਰਹੇ ਆ, ਮੈਂ ਬਸ ਦੱਸ ਨਹੀਂ ਸਕਦਾ ਤੁਹਾਨੂੰ ਵੀ ਮੈਨੂੰ ਅਨਬਲੀਵੇਬਲ ਜਿਹਾ ਮੈਨੂੰ ਲੱਗਦਾ ਤੁਸੀਂ ਇੰਨੇ ਮੈਸੇਜ ਆ ਰਹੇ ਆ ਮੈਨੂੰ, ਬਸ ਵਾਹਿਗੁਰੂ ਕੁਛ ਮਤਲਬ ਇਹ ਤਾਂ ਹੈ ਨਹੀਂ ਬੋਲਣ ਨੂੰ ਦੱਸਣ ਨੂੰ, ਬਸ ਇੰਨਾ ਹੀ ਕਹਿਣਾ thank you so so much ਸਾਰਿਆਂ ਦਾ। ਤੇ ਸਾਰਿਆਂ ਨੂੰ ਜ਼ਿਆਦਾ thank you ਉਸ ਪਰਮਾਤਮਾ ਦਾ ਤੇ ਬੱਬੂ ਮਾਨ ਬਾਈ ਦਾ, ਜਿਨ੍ਹਾਂ ਕਰਕੇ ਮੈਂ ਗਾਉਣ ਲੱਗਾ, you know ਜਿਨ੍ਹਾਂ ਨੂੰ ਸੁਣ ਸੁਣ ਕੇ ਮੈਂ ਗਾਉਣ ਲੱਗਾ। ਸੋ ਇੰਨੇ ਨਾਲ ਹੀ ਫਤਿਹ ਕਬੂਲ ਕਰੋ ਜੀ। ਜਲਦੀ ਫੇਰ ਦੁਬਾਰਾ ਲਾਈਵ ਆਊਂਗਾ ਆਪਣੇ ਪੇਜ ਤੋਂ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।